ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਪਠੋਰੇ ਤੁਹਾਨੂੰ ਦਿਖਾਵਾਂਗੇ ਛੋਟੇ, ਤੇ ਬਾਕੀ ਗਾਵਾਂ ਦੋਵੇਂ ਤੁਹਾਨੂੰ ਗੱਭਣਾਂ ਹੀ ਦਿਖਾਉਣੀਆਂ ਵਾ।
ਇੱਥੇ ਪੂਰਾ।
ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਸ ਚਾਹ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਦਾ ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਠੀਕ ਹੈ। ਅੱਜ ਦੋ ਗਾਵਾਂ ਤੇ ਦੋ ਪਠੋਰੇ ਆ ਨਾ?
ਹਾਂਜੀ ਹਾਂਜੀ।
ਠੀਕ ਹੈ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਲਾਗੇ ਸ਼੍ਰੀ ਰਾਮ ਤੀਰਥ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਆ ਹਨਾ?
ਬਿਲਕੁਲ ਨਾਲ ਹੀ। ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਸਾਹੀਵਾਲ ਚ ਗਾਂ ਲੱਭ ਲਿਆਂਦੀ ਫਿਰ?
ਸਾਹੀਵਾਲ ਬਹੁਤ ਭੈਣ ਭਰਾਵਾਂ ਦੀ ਡਿਮਾਂਡ ਸੀ।
ਅੱਛਾ।
ਤੇ ਸਾਹੀਵਾਲ ਵੀ ਹੈ ਵੀ ਤੋਹਫਾ ਹੀ ਆ।
ਅੱਛਾ।
ਹਾਂ, ਜਿੱਦਾਂ ਸਾਹੀਵਾਲ ਮਤਲਬ ਕਿ ਨਾਂ ਦੀ ਸਾਹੀਵਾਲ ਆ, ਠੰਡੀ ਐ ਨਿਕਲ ਆਉਂਦੇ ਨੇ, ਜਿੱਦਾਂ ਬਰਫੀ ਹੁੰਦੀ ਇਦਾਂ ਵਾ।
ਅੱਛਾ, ਠੰਡੀ ਸੀਲ ਹੈ ਪੂਰੀ।
ਹਾਂਜੀ, ਠੰਡੀ ਸੀ ਤੇ ਵਧੀਆ ਵੈੜ, ਭਾਵੇਂ ਜਿੱਦਾਂ ਮਰਜ਼ੀ ਇਦਾਂ ਜਿਹੜਾ ਲੱਤਾਂ ਚੁੱਕ ਲੈਂਦੀ, ਵੇਖ ਲਓ ਹੱਥ
ਦਿਖਾ ਦਿਓ ਬਹਿ ਬੂ ਕੇ ਇੱਕ ਵਾਰੀ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਉਸ ਤਰ੍ਹਾਂ ਹੀ ਬਹਿ ਕੇ ਦਿਖਾ ਦੇ ਇੱਕ ਵਾਰੀ ਥੱਲੇ।
ਬਹਿ ਕੇ ਦਿਖਾ ਦੇ।
ਆਹ ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਗੱਲ ਹੀ ਨਹੀਂ ਹੈ।
ਵੱਡੀ ਵੈੜ ਆ, ਵੱਡੀ ਪੂਰੀ, ਥਣ ਥੁਣ ਬਹੁਤ ਟੌਪ ਦਾ।
ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਇਹ?
ਵੀਰ ਜੀ, ਜਿੱਥੋਂ ਲਈ ਹੈ ਨਾ ਪਿੱਛੋਂ ਆਪਾਂ, ਉਹ ਕਹਿੰਦੇ ਸੀ ਆਪਾਂ ਇਹਦੇ ਥੱਲੇ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਚੋਇਆ ਵਾ, ਤੇ ਚੋਇਆ ਵੀ ਹੋਣਾ।
ਹਾਂਜੀ। ਅੱਛਾ,
ਕੱਦ ਵਜਨ ਵੇਖੋ ਕਿੰਨਾ ਵੈੜ ਦਾ।
ਕੱਦ ਕਾਠ ਚਲੋ ਚੰਗਾ ਹੈ ਹਨਾ।
ਹਾਂਜੀ, ਤੇ ਮੂੰਹ ਵੀ ਹਲੇ ਛੇ ਦੰਦ ਹੀ ਆ।
ਅੱਛਾ, ਐਰਕੀ ਨਾ ਦੁੱਧ ਭਰੀ ਜਾਊਗੀ ਉਸ ਤਰ੍ਹਾਂ?
ਹਾਂਜੀ, ਦੁੱਧ ਐਨ ਕੀ ਚਲੋ ਜੇ ਤੇ ਆਪਣਾ ਮੌਸਮ ਸਹੀ ਆ ਗਿਆ ਗਾੜੀ ਤੇ ਭੈਣ ਭਰਾ ਵੱਧ ਵੀ ਚੋ ਸਕਦਾ, ਨਹੀਂ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦੇਈ ਜਾਊਗੀ ਇਹਨਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਵੀ ਇਹਨਾਂ ਗਾਵਾਂ ਨੂੰ ਕੋਈ ਗਰਮੀ ਦੀ ਬਹੁਤੀ ਪਰਵਾਹ ਹੁੰਦੀ ਨਹੀਂ ਵੈਸੇ।
ਕੋਈ ਗਰਮੀ ਨਹੀਂ, ਜਿੱਥੇ ਮਰਜ਼ੀ ਬਾਹਰ ਛੱਡੋ, ਠੰਡੀ ਧੀਰੀ ਆ, ਤਾਂ ਨਾਲੇ ਉੱਦਾਂ ਵੀ ਕਿਤੇ ਗਰਮੀ ਮਾਸਾ ਨਹੀਂ ਮਨਾਉਂਦੀ।
ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਫਿਰ, ਤੋਰ ਦਈਏ।
ਥਣ ਬਹੁਤਾ ਟੌਪ ਦਾ ਲੱਗਾ।
ਬਾਕੀ ਇਹ ਆ ਵੀ ਜੇ ਤਿਆਰ ਹੋਣੀ ਹਫਤੇ ਦੇ ਲਾਗੇ ਬੰਨੇ ਜਿਹਨੇ ਟਾਈਮ ਲੈ ਜਾਣਾ ਵਾ। ਆਹ ਦੇਖ ਸਕਦੇ ਸਾਹੀਵਾਲ ਚ ਆ ਗਾਂ ਜਿਹੜੀ, ਬਾਕੀ ਪ੍ਰੋਪਰ ਧੁੰਨ ਵਾਲੀ ਆ, ਝਾਲਰ ਵਾਲੀ ਆ।
ਪੈ ਪੈਰ ਨਾ ਦੁੱਧ ਧਿਆਨ ਇੱਥੇ ਬਣਾ ਦੇ, ਉਹ ਪੱਟੇ ਇੱਥੇ ਪੱਠੇ ਤੇ ਲੈ, ਪੱਠੇ ਤੇ
ਤੇ ਆ ਵੀ ਮੇਨ ਵਾਧਾ ਇਹ ਆ ਵੀ ਹੈਗੀ ਠੰਡੀ ਧੀਰੀ ਆ ਜਿਹੜੀ। ਆ ਪਿੱਛੇ ਇਹਦੇ ਇੱਕ ਵਾਰੀ ਥਣ ਦੇਖ ਸਕਦੇ ਆ, ਬਾਕੀ ਜਿਸ ਤਰ੍ਹਾਂ ਮਰਜ਼ੀ ਹੱਥ ਲਾਈ ਜਾ, ਕੋਈ ਗੱਲ ਹੀ ਨਹੀਂ। ਤੇ ਲਾਗੇ ਤੋਂ ਵੀ ਇੱਕ ਵਾਰੀ ਇਹਦੇ ਥਣ ਦੇਖ ਸਕਦੇ ਜੀ ਚੰਗੀ ਤਰ੍ਹਾਂ, ਹਵਾਨੇ ਤੇ ਵੀ ਨਾੜਾਂ ਚੰਗੀਆਂ। ਬਾਕੀ ਸਾਹੀਵਾਲ ਦੇ ਹਿਸਾਬ ਨਾਲ ਨਿਸ਼ਾਨੀਆਂ ਚੰਗੀਆਂ।
ਝੱਬੂ ਦਾ ਕਰਦੀ ਜੇ ਕਾਲੀ ਤੇ ਰੱਖੀ ਜੇ।
ਬਾਕੀ ਜੇ ਸਵੇਰੋਂ ਸਵੇਰ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੇਖ ਲਓ ਵੀਰ ਜੀ, ਜਿੰਨਾ ਤੁਹਾਨੂੰ ਚੰਗਾ ਲੱਗਾ, ਜਿੱਡੀ ਤੇ ਵੱਛੀ ਸਾਫ਼ ਆ।
ਹਾਂਜੀ
ਮੁੱਲ ਤੇ ਭਾਵੇਂ ਇਹਦਾ ਪੈਂਹਠ ਕਰ ਲਓ, ਸੱਤਰ ਕਰ ਲਓ, ਜਿੱਦਾਂ ਮਰਜ਼ੀ ਕਰ ਲਓ, ਪਰ ਆਪਾਂ ਨੂੰ ਭਾਜ ਮਿਲੀ, ਆਪਾਂ ਭਾਜ ਹੀ ਦੇ ਦੇਣੀ ਆ।
ਹਾਂਜੀ ਹਾਂਜੀ।
ਹਾਂਜੀ, ਇਹ ਵੀਰ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਨਾ
ਕਰ ਦਈਏ ਥੋੜ੍ਹੀ ਕੁ ਛੋਟ ਹੋਰ,
ਕੋਈ ਨਹੀਂ, ਕਰਾ ਲਓ ਤੁਸੀਂ ਜਿਹੜੀ ਕਰਾਉਣੀ ਆ।
ਦੋ ਹਜ਼ਾਰ ਛੱਡ ਦਈਏ, ਤਰਵੰਜਾ ਦੇ ਮੁਕਾ ਦਈਏ।
ਬਵੰਜਾ ਦੀ ਦੇ ਦਾਂਗੇ ਵੀਰ ਜੀ, ਉਹ 'ਚ ਮਾਨਤਾਨ ਕਰਾਂਗੇ।
ਅੱਛਾ, ਬਵੰਜਾ ਦੀ ਦੇ ਦੋਗੇ।
ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਅੱਛਾ, ਖੁੱਲ੍ਹਾ ਕਰ ਦੋਗੇ ਮਾਨਤਨ।
ਖੁੱਲ੍ਹਾ ਮਾਨਤਾਨ ਕਰਾਂਗੇ, ਖੁੱਲ੍ਹੇ ਮਾਨਤਾਨ ਕੀਤੇ ਅੱਜ।
ਉੱਦਣ ਵੀ ਮਾਨਤਨ ਖੁੱਲ੍ਹੇ ਕੀਤੇ ਸੀ, ਸਾਰੀਆਂ ਵਿਕੀਆਂ, ਅੱਜ ਵੀ ਦੇ ਕੇ ਤੋਰ ਦਾਂਗੇ।
ਹਾਂਜੀ ਹਾਂਜੀ,
ਇਹ ਆ ਵੀ ਜਿਹੜਾ ਚਾਹਵਾਨ ਹੈ ਉਹ ਕੋਈ ਫੋਨ ਕਰੇ, ਸੌਦਾ ਮੌਕੇ ਤੇ ਹੋ ਜਾਊਗਾ, ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਦੂਜਾ ਸੂਆ ਸੂਈ ਵੀਰ ਜੀ ਵੀ।
ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ
ਹਾਂਜੀ, ਇਹ ਤੇਰਾਂ ਚੌਦਾਂ ਲੀਟਰ ਦੁੱਧ ਦੇਈ ਜਾਊਗੀ ਆਰਾਮ ਨਾਲ ਵੀਰ ਜੀ।
ਤੇ ਟਾਈਮ ਕਿੰਨਾ ਕੁ ਲੈ ਜਾਊ ਅੱਜ?
ਟਾਈਮ ਹਾਲੇ ਨਾ ਇਹਦਾ ਪਤਾ ਨਹੀਂ, ਪੱਕਾ ਨਹੀਂ ਟਾਈਮ ਦਾ ਪਤਾ, ਤੇ ਉੱਦਾਂ ਉਹਨਾਂ ਨੇ ਇਹ ਦੱਸਿਆ ਵੀ ਪੰਦਰਾਂ ਕੁ ਸੋਲਾਂ ਦਿਨ ਦੇ ਅੰਦਰ ਅੰਦਰ ਸੂੰਦੀ ਆ ਉਹਦਾ।
ਅੱਛਾ ਅੱਛਾ, ਇੱਥੇ ਕੁ ਮਤਲਬ ਸੂ ਪਊਗੀ।
ਹਾਂਜੀ ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ।
ਬਾਕੀ ਸੋਹਣੀ ਸਾਣੀ ਇਹ ਵੀ ਬੜੀ ਆ, ਵੇਖੋ ਠੰਡੀ ਧੀਰੀ ਆ, ਨਿੱਕੀ ਨਿੱਕੀ ਯਾਰ, ਦੋ ਦੋ ਇੰਚ ਹੀ ਆ ਮੁੱਠਾ, ਮੁੱਠੀ ਮੁੱਠੀ ਆ।
ਬਾਕੀ ਸੋਹਣੀ ਹੈ, ਰਾਜੀ ਆ ਪੂਰੀ। ਠੀਕ ਹੈ, ਲੈ ਜਾਓ।
ਇਹਨਾਂ ਦੀ ਖੜਨਾ ਵਾ ਪੰਦਰਾਂ ਦਿਨਾਂ ਦੇ ਅੰਦਰ ਸੂਪੂਗੀ।
ਬਾਕੀ ਆ ਜਿਸ ਤਰ੍ਹਾਂ ਲਾਏ ਪੈਣੀ ਸ਼ੁਰੂ ਹੋ ਗਈ ਹੈ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੈ।
ਠੰਡੀ ਇਹ ਵੀ ਬੜੀ ਜ਼ਿਆਦੀ, ਭਾਵੇਂ ਜਿੱਦਾਂ ਮਰਜ਼ੀ ਬਹਿ ਕੇ ਖਾਓ।
ਠੰਡੀ ਧੀਰੀ ਇਹ ਵੀ ਪੂਰੀ ਹੈ, ਹਾਂ ਦੇ ਸਕਦੇ ਜਿਸ ਤਰ੍ਹਾਂ ਮਰਜ਼ੀ ਬੈਠੀ ਜਾਓ। ਠੀਕ ਹੈ ਜੀ, ਲੈ ਜਾਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ ਜੇ ਤੇ ਆਪਣਾ ਸਵਾ ਕੇ ਲਈਏ ਫਿਰ ਤੇ ਵੱਧ ਆ, ਹੁਣ ਇਹਦਾ ਮੁੱਲ ਪੈਂਤੀ ਹਜ਼ਾਰ ਕਰਦੇ ਆ।
ਹਾਂਜੀ। ਅੱਛਾ, ਬੱਤੀ ਦੇ ਦਈਏ ਵੀ।
ਹਾਂਜੀ, ਦੇ ਦਾਂਗੇ ਵੀਰ ਜੀ, ਇਕੱਤੀ ਦੀ ਦੇ ਦਾਂਗੇ, ਭੈਣ ਭਰਾ ਫੋਨ ਲਾਵੇ, ਕੋਈ ਚੱਕਰ ਨਹੀਂ ਹੈ।
ਅੱਛਾ ਅੱਛਾ, ਦੁੱਧ ਕਿੰਨਾ ਦੱਸਿਆ ਸੀ ਕੱਢੀ ਜਾਓਗੇ?
ਦੁੱਧ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਦੇ ਜੂਗੀ, ਪਲੀ ਜੁੜੀ ਆ ਵੈੜ, ਸਾਫ ਸੁਥਰੀ, ਜਿਹਨੇ ਭੈਣ ਭਰਾ ਨੇ ਰੱਖਣੀ ਘਰ ਵਾਸਤੇ, ਬਹੁਤ ਵਧੀਆ ਵੈੜ ਆ।
ਠੀਕ ਹੈ ਜੀ,
ਹਾਂ, ਇਹ ਜਰਸੀ ਚ ਆਉਂਦੀ ਏਦਾਂ ਹੈ ਵੀ ਝੁੰਗੀ ਆ, ਕਈਆਂ ਦੀ ਡਿਮਾਂਡ ਹੁੰਦੀ ਵੀ ਝੁੰਗਾ ਆਪਣਾ ਇੱਦਾਂ ਕੁ ਚਾਹੀਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ
ਬਾਹਰ ਜਾ ਕੱਢ ਕੇ
ਆਹ ਬੱਚੇ ਦੋ ਤੁਹਾਨੂੰ ਦਿਖਾਉਣੇ ਆ। ਅੰਦਰ ਥੋੜਾ ਹਨੇਰਾ ਹੈ, ਫਿਰ ਵੀ ਦਿਖਾ ਦਿੰਦੇ।
ਬਾਹਰ ਕੱਢ ਦੇ, ਕੀ ਕਰਦਾ।
ਛੱਡ ਦੇ, ਛੱਡ ਦੇ।
ਤੇ ਕੀ ਮੁੱਲ ਵੀਰ ਜੀ ਇਹਨਾਂ ਦਾ ਫਿਰ? ਕਿੰਨੀ ਕੁ ਉਮਰ ਉਤਰਾ ਇਹਨਾਂ ਦੀ?
ਇਹ ਵੀ ਜੀ ਹਲੇ ਮਹੀਨੇ ਅੰਦਰ ਹੀ ਆ।
ਅੱਛਾ, ਮਹੀਨੇ ਅੰਦਰ ਹੀ ਆ।
ਹਾਂ, ਮ- ਅਹ ਬੱਕਰੀ ਆਪਾਂ ਚਰਾਈ ਤੇ ਛੱਡ ਆਏ ਆ ਤੇ ਉਹ ਅਹ, ਮੁੜ ਕੇ ਇਹ ਅਸੀਂ ਇਰਾਦਾ ਇਰਾਦਾ ਵੀ ਸੇਲ ਕਰ ਦੇਣੇ ਹੁਣ।
ਅੱਛਾ। ਅੱਛਾ, ਕਿੰਨੇ ਦੇ ਦੇ ਦੇਣਾ ਜੋੜਾ ਹੀ?
ਹਾਂਜੀ, ਇਹ ਵੀ ਜੀ ਚੌਦਾਂ ਹਜ਼ਾਰ ਦੇ ਦੇ ਦਾਂਗੇ ਭੈਣ ਭਰਾ ਦ- ਫੋਨ ਲਾਵੇ, ਚੌਦਾਂ ਹਜ਼ਾਰ ਇਹਨਾਂ ਦਾ ਦੋਵਾਂ ਮੁੱਲ ਆ।
ਅੱਛਾ। ਅੱਛਾ, ਚੌਦਾਂ ਹਜ਼ਾਰ ਦਾ ਜੋੜਾ ਹੀ ਦੇ ਦੇਣਾ।
ਹਾਂਜੀ, ਪਲੇ ਜੁੜੇ ਆ, ਇਹ ਨਹੀਂ ਵੀ ਨਿੱਕੇ ਜਿਹੇ ਆ।
ਠੀਕ ਹੈ, ਸ਼ੌਂਕ ਨਾਲ ਰੱਖੇ ਆ ਇੱਕ ਹਿਸਾਬ ਦੇ, ਇਹ ਸ਼ੌਂਕ ਨਾਲ ਇੱਕ ਹਿਸਾਬ ਦੇ ਰੱਖੇ ਤੁਸੀਂ।
ਹਾਂਜੀ ਹਾਂਜੀ ਹਾਂ, ਦੋਵੇਂ ਪਠੋਰੇ ਹੀ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇਹ ਆ ਵੀ ਗਾਵਾਂ ਕੋਈ ਤੁਹਾਡੇ ਘਰੋਂ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।